ਯਾਰ ਆਹ ਖਾਣੇ ਆ, ਪਰ ਯਾਰ ਹਾਏ, ਤੇਰੇ ਕੋਲ ਤਾਂ ਪੰਜੀਆਂ ਹੀ ਆ ਬਸ।
ਤੀਹ ਰੁਪਏ ਆ। ਕਿੰਨੇ ਆ? ਬਾਈ ਰੁਪਏ ਆ।
ਹਾਏ ਵਿਚਾਰਾ ਗਰੀਬ। ਉੱਚੀ ਥੋੜਾ ਸਰ।
ਆਪਾਂ ਪਾਵਾਂਗੇ ਪਿਆਜ਼।
ਆਓ ਜੀ। ਓ ਮਾਈ ਗॉड
ਕੁੜੀ ਕਹਿੰਦੀ ਬਹੁਤ ਟੇਸਟੀ ਬਣ ਗਿਆ ਅੱਜ ਤਾਂ।
ਗਾਇਸ, ਬਹੁਤ ਜ਼ਿਆਦਾ ਟੇਸਟੀ। ਤੇ ਹੁਣ ਮੈਂ ਪਾਉਣ ਲੱਗੀ ਆ ਕੱਟੇ ਦਾ ਫਿਫਰਾ ਤੇ ਆਪਾਂ ਬਣਾਵਾਂਗੇ ਅਮਰੀਕਨ ਸਟਾਈਲ ਦੇ ਵਿੱਚ ਪਾਸਤਾ। ਬਿਸਮਿਲ੍ਲਾ।
ਸਾਈਕਲ ਨਹੀਂ ਦਿੰਦਾ, ਕਹਿੰਦਾ ਅੱਜ ਲੈ ਕੇ ਭੱਜ ਗਏ।
ਕਹਿੰਦਾ ਜੇ ਲੈ ਕੇ ਜੇ ਲੈ ਕੇ ਭੱਜ ਗਏ ਤੁਸੀਂ ਫਿਰ ਕੀ ਬਣੂਗਾ?
ਉਹ ਗੱਡੀ ਖੜੀ।
ਦੇਖੀ, ਹਾਏ, ਪੂਰਾ ਟਰੱਕਾਂ ਵਾਲਾ ਲੱਗਦਾ। ਉੱਪਰ ਨੂੰ ਦਿਖਾਇਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਆਪਾਂ ਵਲੌਗ ਸਟਾਰਟ ਕੀਤਾ ਹੈ ਹੁਣੀ ਹੁਣੀ। ਕਿੰਨਾ ਟਾਈਮ ਹੋ ਗਿਆ? ਸਾਢੇ ਤਿੰਨ ਹੋ ਗਏ, ਚਾਰ ਵੱਜਣ ਵਾਲੇ ਆ। ਤੇ ਅਸੀਂ ਸੋਚਿਆ ਵੀ ਕੋਈ ਵਲੌਗ ਬਣਾ ਲਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ। ਤੇ ਆਹ ਬੈਠੇ ਸੀਗੇ ਇੱਧਰ ਮੈਮ।
ਐਨੀ ਰਿਸਪੈਕਟ।
ਤੇ ਅੱਜ ਦਾ ਵਲੌਗ ਕੀ ਹੈ ਤੁਹਾਡਾ?
ਆ ਰੱਖੀ ਰੱਖੀ ਵਾਲੇ ਇਹਨੂੰ ਉਹਨੂੰ ਚੱਕੋ ਉਰੇ। ਹਾਂ, ਵਿਚਾਰੇ ਨੇ ਢੂਲ ਆਈ ਪਈ ਹੈ ਇਹਦੀ ਵਿਚਾਰੀ ਦੀ। ਦੇਖਿਓ ਉਹਨੇ ਕੀ ਹਾਲ ਕਰਿਆ ਪਿਆ।
ਅੱਜ ਦਾ ਵਲੌਗ ਹੈ ਸਾਡਾ ਮਤਲਬ ਡੇਲੀ ਵਲੌਗ, ਜਿਵੇਂ ਅਸੀਂ
ਕੀ ਬੋਲਣ ਲੱਗੇ ਤੇ
ਕੀ
ਲਵ ਸਟੋਰੀ ਕਹਿਣ ਲੱਗੇ ਤੇ।
ਤੇ ਅੱਜ ਦਾ ਸਾਡਾ ਵਲੌਗ ਆ ਜਿੱਦਾਂ ਡੇਲੀ
ਡੇਲੀ ਵਲੌਗ। ਅਸੀਂ ਅਸੀਂ ਨਾ ਬੋਰ ਹੋ ਰਹੇ ਸੀਗੇ, ਸੋ ਗਾਇਸ ਅਸੀਂ ਸੋਚਿਆ ਵੀ ਆਪਾਂ ਵਲੌਗ ਬਣਾਈਏ ਤੇ ਅੱਜ ਆਪਾਂ ਵੀਡੀਓਜ਼ ਵੀ ਬਣਾਉਣੀ ਹੈ। ਹੁਣ ਮੈਂ ਤਾਂ ਬਸ ਅਸੀਂ ਅੱਜ ਮੈਂ ਗਈ ਵੀ ਨਹੀਂ ਅੱਜ ਕਿਤੇ ਤੇ ਮੈਂ ਲੇਟ ਉੱਠੀ ਸੀਗੀ। ਅਸੀਂ ਗਾਇਸ ਬਾਰਾਂ ਵਜੇ ਉੱਠੇ ਹਾਂ ਅੱਜ। ਬਾਰਾਂ ਵਜੇ ਉੱਠ ਕੇ ਮੈਂ ਕੰਮ ਕੀਤਾ, ਸਫਾਈ ਸਫੂਈ ਕੀਤੀ, ਰੋਟੀ ਬਣਾਈ, ਸ਼ੇਕ ਬਣਾਇਆ, ਪੀਤਾ, ਫਿਰ ਭੁੱਖ ਲੱਗ ਗਈ ਸੀ। ਫਿਰ ਹੁਣ ਕਰਦੇ ਕਰਾਉਂਦੇ ਕੰਮ ਸਾਢੇ ਤਿੰਨ ਹੋ ਗਏ। ਹੁਣ ਆਪਾਂ ਨਹਾ ਕੇ ਆਵਾਂਗੇ, ਨਹਾ ਕੇ ਫਿਰ ਆਪਾਂ ਵੀਡੀਓ ਬਣਾਵਾਂਗੇ ਰੈਡੀ ਹੋ ਕੇ ਸੋਹਣੀ ਸੋਹਣੀਆਂ ਵੀਡੀਓਜ਼।
ਵੀਡੀਓ ਬਣਾਵਾਂਗੇ, ਕੁਝ ਖਾਣ ਨੂੰ ਬਣਾਵਾਂਗੇ ਆਪਾਂ। ਮੈਂ ਸੋਚਿਆ ਵੀ ਅਸੀਂ ਕਦੇ ਨਾ ਉਹ ਨਹੀਂ ਬਣਾਇਆ, ਪਾਸਤਾ ਨਹੀਂ ਬਣਾਇਆ ਵਾਈਟ ਸੌਸ ਕਦੇ। ਰੈੱਡ ਸੌਸ ਤਾਂ ਆਪਾਂ ਬਣਾਇਆ ਨਾ, ਉਹ ਤਾਂ ਬਣਾਇਆ, ਪਰ ਵਾਈਟ ਸੌਸ ਪਾਸਤਾ ਕਦੇ ਮਤਲਬ ਘਰੇ ਬਣਾ ਕੇ
ਹੂੰ ਤੈਨੂੰ ਆਉਂਦਾ ਬਣਾਉਣਾ? ਲੱਗ ਗਏ ਵਾਈਟ ਸੌਸ ਪਾਸਤਾ ਬਣਾਉਣਾ।
ਬਣਾ ਲਾਂਗੇ, ਉਹ ਵੀ ਬਣਾ ਕੋਈ ਨਹੀਂ, ਮੈਂ ਬਣਾਉਂਗਾ।
ਮੈਨੂੰ ਨਹੀਂ ਆਉਂਦਾ ਹੈਗਾ, ਆਪਣਾ ਆਪ ਹੀ ਬਣਾਇਓ।
ਤੇ
ਮੰਮਾ ਉਹਨਾਂ ਤੋਂ ਪਰਸੋਂ ਚੌਥੇ ਪਾਸਤਾ ਮੰਗਾਇਆ ਸੀ। ਅਸੀਂ ਸੋਚਿਆ, ਅਸੀਂ ਚਾਰ ਦਿਨਾਂ ਤੋਂ ਸੋਚ ਰਹੇ ਹਾਂ ਵੀ ਵਾਈਟ ਸੌਸ ਪਾਸਤਾ ਬਣਾਵਾਂਗੇ, ਵਾਈਟ ਸੌਸ ਪਾਸਤਾ ਬਣਾਵਾਂਗੇ, ਤੇ ਆਹ ਕਹਿੰਦੇ ਮੈਨੂੰ ਆਉਂਦਾ ਏ। ਫਿਰ ਮੈਂ ਕਿਹਾ ਤੁਸੀਂ ਆਪੇ ਬਣਾਇਓ।
ਤੇ ਤੁਹਾਨੂੰ ਸ਼ੇਕ ਵੀ, ਮਤਲਬ ਕੌਫੀ ਵੀ ਦੱਸਾਂਗੇ ਕਿੱਦਾਂ ਬਣਦੀ ਹੈ ਕੌਫੀ ਤਾਂ ਬਾਹਲੀ ਓਰੀਓ ਮਿਲਕ ਸ਼ੇਕ ਉਹ ਵੀ ਦੱਸਾਂਗੇ।
ਓ ਮਾਈ ਗॉड। ਹੂੰ
ਤੇ ਆਪਣਾ
ਫਿਰ ਮੇਰੀ ਗੱਲ ਸੁਣੋ, ਮੈਂ ਨਹਾਇਆ ਵਾਂ, ਉਹਨਾਂ ਤੁਸੀਂ ਰੈਡੀ ਕਰੋ ਸਮਾਨ ਕਟਿੰਗ ਕੁਟਿੰਗ ਕਰਕੇ। ਫਿਰ ਉਸ ਤੋਂ ਬਾਅਦ ਕੀ ਹੋਇਆ ਕੀ?
ਦੇਖੋ,
ਤੇ ਮੈਂ ਹੁਣ ਫਰੈਸ਼ ਹੁੰਨੀ ਆ। ਮੈਨੂੰ ਆਪਣੇ ਕੱਪੜੇ ਦੱਸ ਦਿਓ ਵੀਡੀਓ ਦੇ ਲਈ ਕਿਹੜੇ ਪਾਉਣੇ ਆ, ਫਿਰ ਮੈਂ ਉਹ ਪ੍ਰੈਸ ਕਰ ਦਿੰਨੀ ਆ, ਠੀਕ ਆ?
ਤੇ ਵਾਈਟ ਸੌਸ ਪਾਸਤਾ, ਪਹਿਲਾਂ ਆਪਾਂ ਵਾਈਟ ਸੌਸ ਪਾਸਤਾ ਹੀ ਬਣਾਉਂਦੇ ਹਾਂ। ਤੇ ਮੈਂ ਸਮਾਨ ਲੈ ਆਵਾਂ ਦੁਕਾਨ ਤੋਂ ਜਾ ਕੇ। ਪਾਸਤਾ ਦਾ ਪਿਆ, ਬਟਰ, ਦੁੱਧ,
ਕੀ ਕੀ ਸਮਾਨ ਚਾਹੀਦਾ ਹੋਊਗਾ? ਹੂੰ ਹੂੰ
ਮੈਦਾ ਵੀ ਪਾਉਂਦੇ ਹਾਂ ਕਈ, ਆਟਾ ਪਾ ਆਟਾ ਪਾ ਲਾਂਗੇ।
ਮੈਦਾ ਨਹੀਂ ਪਾਉਣਾ ਹੈਗਾ ਆਪਾਂ ਨੇ, ਮੈਂ ਮੈਦਾ ਨਹੀਂ ਪਾਉਣਾ।
ਆਟਾ, ਮੈਦਾ ਔਰ
ਤੇ ਉਹ ਵੀ ਲੈ ਆਓ ਨਾਲ ਕੋਕ ਪੀਣ ਨੂੰ, ਮੈਂ ਕੋਕ ਪੀਊਂਗੀ ਉਹਦੇ ਨਾਲ।
ਆਟਾ, ਮੈਦਾ ਔਰ ਕੋਕ ਨਹੀਂ, ਲਿਮਕਾ ਪੜਾ ਹੈ ਵਹਾਂ,
ਯਾਰ ਲਿਮਕਾ ਨਹੀਂ ਪੀਣਾ, ਮਿੱਠਾ ਮਿੱਠਾ ਜਿਹਾ ਹੁੰਦਾ।
ਲਿਮਕਾ ਪੜਾ ਹੈ,
ਵਾਈਟ ਸੌਸ ਦੇ ਨਾਲ ਕੋਕ ਹੀ ਵਧੀਆ ਲੱਗੂਗਾ।
ਲਿਮਕਾ ਪਿਆ ਗਾਇਸ। ਤੇ ਆਪਾਂ ਲਿਮਕਾ, ਪਰ ਮੈਂ ਤਾਂ ਲਿਮਕਾ ਕੁਝ ਨਹੀਂ ਪੀਣਾ ਹੈ।
ਤੁਸੀਂ ਪੀ ਲਿਓ ਲਿਮਕਾ।
ਆਪਾਂ ਸ਼ੇਕ ਤਾਂ ਬਣਾ ਲੈਣਾ, ਉਹੀ ਪੀਵਾਂਗੇ ਨਾਲ।
ਮੈਂ ਹੁਣੇ ਪੀ ਕੇ ਹਟੀ ਹਾਂ ਸ਼ੇਕ।
ਮੈਂ ਵੀ ਤਾਂ ਪੀਤਾ ਹੋਇਆ
ਰੋਜ਼ ਪੀਂਦੇ ਆ ਕੋਲਡ ਕਾਫੀ ਦੇ ਸ਼ੇਕ, ਅੱਜ ਕੋਕ ਪੀਵਾਂਗੇ ਆਪਾਂ। ਕੀ ਕੀ ਚਾਹੀਦਾ ਦੱਸਿਓ ਫਿਰ, ਤੁਸੀਂ ਹੁਣ ਜਾ ਕੇ ਲਿਆਓ।
ਬਸ ਆਹੀ। ਤੇ ਕੀ ਕਹਿੰਦੇ ਆ, ਪਿਆਜ਼ ਪਿਊਜ਼ ਉਹ ਤਾਂ ਹੈਗੇ ਆ ਸਾਰਾ ਕੁਛ। ਤੇ
ਗਾਈਜ਼ ਆ ਦੇਖ ਲਓ, ਸਵੇਰ ਦੇ ਐਵੇਂ ਪਏ ਆ ਬੈੱਡ ਤੇ, ਕਦੇ ਡਰਾਇੰਗ ਰੂਮ 'ਚ ਜਾ ਕੇ ਲੇਟ ਜਾਣਾ, ਕਦੇ ਉਰੇ ਲੇਟ ਜਾਣਾ। ਮੈਂ ਸ਼ੇਕ ਬਣਾਤਾ, ਰੋਟੀ ਖਾ ਕੇ ਲੇਟ ਜਾਣਾ, ਫੋਨ ਚਲਾ ਲਿਆ, ਬਸ। ਮੈਂ ਸਵੇਰ ਦੀ ਸਵੇਰ ਦੀ ਤਾਂ ਨਹੀਂ, ਕਦੋਂ ਦੀ ਕੰਮ ਲੱਗੀ ਹੋਈ ਹੈਗਾ। ਆਹ ਦੇਖੋ, ਮਤਲਬ ਜਦੋਂ ਵੀ ਬਾਰਾਂ ਵਜੇ ਉੱਠ ਕੇ ਅੱਜ ਉੱਠੀ ਹਾਂ ਮੈਂ, ਨਹੀਂ ਤਾਂ ਮੈਂ ਸਵੇਰੇ ਸੱਤ ਵਜੇ ਉੱਠਦੀ ਹਾਂ।
ਸਵੇਰ ਨੂੰ ਉੱਠੀ ਕਿੰਨੇ ਵਜੇ? ਉੱਠ ਕੇ ਬਾਰਾਂ ਵਜੇ। ਮੈਂ ਗਾਇਸ ਉੱਠ ਗਿਆ ਸੀ ਅੱਠ ਵਜੇ, ਤੇ ਅੱਠ ਵਜੇ ਉੱਠ ਕੇ ਮੈਂ ਰੋਟੀ ਰੂਟੀ ਖਾਧੀ ਸਾਰਾ।
ਗਾਈਜ਼ ਆਪਾਂ ਨਾ ਇੱਕ ਵੀਡੀਓ ਸੋਚੀ ਆ ਤੇ ਆਪਾਂ ਅੱਜ ਇੱਕ ਵੀਡੀਓ ਸ਼ੂਟ ਕਰਾਂਗੇ, ਤੇ ਜਿਵੇਂ ਕੰਟੈਂਟ ਵਾਲੀ ਵੀਡੀਓ ਸ਼ੂਟ ਕਰਾਂਗੇ, ਜਿਵੇਂ ਆਪਾਂ ਨਾ ਥੋੜੇ ਗਰੀਬ ਟਾਈਪ ਨਾ ਸਾਈਕਲ ਤੇ ਐਵੇਂ, ਤੁਸੀਂ ਸਾਈਕਲ ਲੱਭ ਲਿਓ ਕਿਸੇ ਦੇ ਹੱਥੇ ਕਿਤੇ ਖੜਾ ਹੋਣਾ,
ਨਹੀਂ ਗਰੀਬ ਆ ਬੁੱਗੇ, ਗਰੀਬ ਟਾਈਪ ਨਹੀਂ, ਗਰੀਬ ਹੈ।
ਤੇ ਗਰੀਬ ਬਣ ਕੇ ਵੀਡੀਓ ਬਣਾਵਾਂਗੇ। ਬਾਕੀ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਦੇਖਿਓ ਰੀਲ, Ginu harsh ਸਾਡਾ ਇੰਸਟਾਗ੍ਰਾਮ ਦਾ ਵੀ ਅਕਾਊਂਟ ਹੈ, Ginu harsh ਸਾਡਾ ਸਨੈਪਚੈਟ ਦਾ ਵੀ ਆ, Ginu harsh YouTube ਦਾ ਵੀ ਆ ਤੁਹਾਨੂੰ, ਤੇ ਫੇਸਬੁੱਕ ਦਾ ਵੀ ਆਪਣਾ Ginu harsh ਹੀ ਹੈ ਨਾ। ਫੇਸਬੁੱਕ ਸਾਡੇ ਚਾਰੇ ਐਪਸ ਤੇ ਮਤਲਬ ਆਈਡੀਆ ਤੁਸੀਂ ਚੈੱਕ ਕਰ ਲਿਓ, ਫੋਲੋ ਕਰ ਲਿਓ ਗਾਈਜ਼, ਹਨਾ। ਜਿਹੜੇ ਸਾਨੂੰ ਪਿਆਰ ਕਰਦੇ ਆ ਤਾਂ ਜ਼ਰੂਰ ਸਾਨੂੰ ਪਤਾ ਕਰਨਗੇ ਫੋਲੋ। ਬਾਕੀ ਹੁਣ ਆਪਾਂ ਬਸ ਰੈਡੀ ਹੁੰਦੇ ਹਾਂ, ਸਾਢੇ ਤਿੰਨ ਤਾਂ ਹੋ ਗਏ, ਫਿਰ ਚਾਰ ਵਜੇ ਆਪਾਂ ਵੀਡੀਓ ਬਣਾਉਂਦੇ ਹਾਂ। ਚਲੋ ਗਾਈਜ਼, ਮੈਂ ਤਾਂ ਫਰੈਸ਼ ਹੋ ਕੇ ਰੈਡੀ ਹੋ ਗਈ ਤੇ ਤੁਸੀਂ ਮੇਰੀ ਲੁੱਕ ਦੇਖ ਸਕਦੇ ਹੋ, ਕਿਉਂਕਿ ਤੁਹਾਨੂੰ ਦੱਸਿਆ ਵੀ ਆਪਾਂ ਨੇ ਇੱਦਾਂ ਦਾ ਕੰਟੈਂਟ ਬਣਾਉਣਾ ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਗਰੀਬ ਲੱਗੀਏ। ਗਰੀਬ ਕੀ ਮਤਲਬ ਆਪਾਂ ਥੋੜ੍ਹੇ ਜਿਹੇ ਨਾ ਮਿਡਲ ਕਲਾਸ ਤੋਂ ਵੀ ਨੀਚੇ ਲੱਗੀਏ। ਬਾਕੀ ਤੁਸੀਂ ਰੀਲ ਦੇਖ ਲਿਓ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ। ਸੋ ਇੱਕ ਗਾਣਾ ਬਹੁਤ ਵਧੀਆ, ਮੇਰਾ ਫੇਵਰੇਟ ਗਾਣਾ, ਉਹਦੇ 'ਤੇ ਹੀ ਰੀਲ ਬਣਾਵਾਂਗੇ, ਮਤਲਬ ਟ੍ਰੈਂਡਿੰਗ 'ਤੇ ਚੱਲ ਰਿਹਾ ਸੀਗਾ। ਸੋ ਆਪਾਂ ਸੋਚਿਆ ਆਪਾਂ ਨੂੰ ਇੱਕ ਸਾਈਕਲ ਦਾ ਵੀ ਅਰੇਂਜ ਕਰਨਾ ਪੈਣਾ। ਸੋ ਮੈਂ ਦੇਖੋ ਗਾਈਜ਼, ਮੈਂ ਮਤਲਬ ਕੈਰੇਟਿਨ ਕਰਵਾਈ ਹੋਈ ਸੀਗੀ ਆਪਣੇ ਹੇਅਰ ਦਾ, ਤੇ ਅੱਜ ਮੈਂ ਕਿੰਨੇ ਦਿਨਾਂ ਬਾਅਦ ਮਿੱਡੀਆਂ ਕੀਤੀਆਂ ਦੇਖ ਲਓ, ਫਿਰ ਵੀ ਸੈੱਟ ਨਹੀਂ ਆਈਆਂ ਕਿਉਂਕਿ ਉਹ ਕਟਿੰਗ ਕਰਵਾਏ ਹੋਏ ਸੀਗੇ। ਤੇ ਅੱਜ ਦੇਖੋ ਕਿੰਨੇ ਦਿਨਾਂ ਬਾਅਦ ਮੈਂ ਗੁੱਤ ਕੀਤੀ ਹੈ ਗਾਈਜ਼, ਦੇਖੋ ਪਿੱਛੇ ਤੋਂ ਤਾਂ ਛੋਟੀ ਜਿਹੀ ਲੱਗਦੀ ਆ ਗੁੱਤ, ਦੇਖ ਲਓ। ਫਿਰ ਵੀ ਔਖੀ ਸੌਖੀ ਮੈਂ ਕਰ ਲਈ ਗੁੱਤ। ਤੇ ਮੈਂ ਆ ਦੇਖੋ ਆਹ ਵਾਲਾ ਸੂਟ ਵੀਅਰ ਕੀਤਾ ਤੇ ਮੈਂ ਨਾ ਚੂੜਾ ਪਾਇਆ, ਨਾ ਫੇਸ ਤੇ ਕੁਛ ਵੀ ਨਹੀਂ ਲਗਾਇਆ, ਸਿਰਫ ਫੇਸ ਵਾਸ਼ ਦੇ ਨਾਲ ਫੇਸ ਵਾਸ਼ ਕੀਤਾ। ਮੈਂ ਫੇਸ ਤੇ ਸੋਚਿਆ ਮੈਂ ਕਿਹਾ ਕੁਛ ਨਹੀਂ ਲਾਉਂਗੀ ਮੈਂ ਅੱਜ, ਆਪਾਂ ਅੱਜ ਬਿਲਕੁਲ ਹੀ ਸਿੰਪਲ ਵੀਡੀਓ ਬਣਾਵਾਂਗੇ। ਤੇ ਹਰਸ਼ ਦੇ ਵੀ ਕੱਪੜੇ ਮੈਂ ਐਵੇਂ ਕਿਹਾ ਤੁਸੀਂ ਇੱਦਾਂ ਦੇ ਕੱਪੜੇ ਪਾਇਓ ਥੋੜ੍ਹੇ ਜਿਹੇ ਆਊਟਡੇਟਡ ਜੇ, ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਲੱਗੀਏ ਹੈ ਨਾ। ਤੇ ਫਿਰ ਬਸ ਚੱਪਲ ਵੀ ਆਪਾਂ, ਮੈਂ ਤਾਂ ਹੁਣ ਪਾਈ ਵੀ ਆ, ਸੋ ਜੁੱਤੀ ਵੀ ਨਹੀਂ ਮੈਂ ਪਾਉਂਗੀ, ਚੱਪਲਾਂ ਪਾਉਂਗੀ ਇੱਦਾਂ ਦੀਆਂ, ਮਤਲਬ ਠੀਕ ਜਿਹੀਆਂ ਬਸ। ਬਾਕੀ ਤੁਹਾਨੂੰ ਪਤਾ ਹੀ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ। ਤੇ ਹੁਣ ਉਹ ਫਰੈਸ਼ ਹੋਣ ਗਏ ਆ। ਦੇਖ ਲਓ ਗਾਈਜ਼, ਮੈਂ ਕਦੋਂ ਦੀ ਕਹਿ ਰਹੀ ਹਾਂ, ਸਵਾ ਚਾਰ, ਸਾਢੇ ਚਾਰ ਹੋਣੇ ਵਾਲੇ ਆ ਤੇ ਹੁਣ ਵੀਡੀਓ ਵੀ ਬਣਾਉਣੀ ਆ। ਤੇ ਜਿਹੜੇ ਜਿਹੜੇ ਮੁੰਡੇ ਨੂੰ ਫੋਨ ਕੀਤਾ ਸੀ ਵੀਡੀਓ ਲਈ, ਫਿਰ ਉਹ ਵੀ ਨਹੀਂ ਨਾ ਫ੍ਰੀ ਹੈਗੀ, ਕਈ ਵਾਰੀ ਕੋਈ ਕੰਮ ਤੇ ਹੁੰਦਾ। ਸੋ ਆਪਾਂ ਜਲਦੀ ਜਲਦੀ ਜਾਵਾਂਗੇ। ਵੀਡੀਓ ਦਾ ਸਪੌਟ ਆਪਾਂ ਦੇਖਦੇ ਹਾਂ ਕਿੱਥੇ ਬਣਾਈਏ ਲੋਕੇਸ਼ਨ। ਸੋ ਪਹਿਲਾਂ ਆਪਾਂ ਲੋਕੇਸ਼ਨ ਲੱਭਾਂਗੇ ਇੱਦਾਂ ਦੀ, ਤੇ ਹੁਣ ਆਪਾਂ ਬਸ ਚੱਲਦੇ ਹਾਂ। ਮੁੰਡਾ ਵੀ ਤਿਆਰ ਹੋ ਗਿਆ, ਦੇਖ ਲਓ, ਗਰੀਬ ਮੁੰਡਾ ਵਿਚਾਰਾ।
ਖਤਮ ਕਰਤਾ
ਕਿਹੜਾ? ਹਾਂ, ਤਾਂ ਖਤਮ ਹੋ ਗਿਆ।
ਸਾਰਾ ਹੀ।
ਹਾਂ, ਇੱਧਰ ਕਿਉਂ ਲਾ ਰਹੇ ਆ? ਆਪਾਂ ਤਾਂ ਗਰੀਬ ਆ।
ਅੱਜ ਮੁਸਕਾਣੀ ਆ ਹੋਈ ਆ ਭਾਈ।
ਕੀ ਹੈ ਦੇਖਿਆ ਗਾਇਜ਼, ਅੱਜ ਇਹਨੇ ਕੁੜਤਾ ਪਜਾਮਾ ਵੀ ਨਹੀਂ ਪ੍ਰੈਸ ਕੀਤਾ। ਮੈਂ ਕਿਹਾ ਕਰਿਓ ਨਾ। ਦਿਖਾਇਓ ਪਰਨਾ ਕਿਵੇਂ ਬੰਨਿਆ ਪਰਨਾ।
ਆਪਾਂ ਆਹ ਲਾਵਾਂਗੇ ਚਾਕਲੇਟ ਫਲੇਵਰ,
ਇੰਨਾ ਘੈਂਟ ਜਿਹਾ ਬੰਨ ਕੇ ਖੜ ਗਿਆ।
ਚਾਕਲੇਟ ਵਾਲਾ ਵਧੀਆ।
ਥੋੜਾ ਜਿਹਾ ਪਰਨਾ ਉਵੇਂ ਬੰਨਣਾ ਸੀ। ਮੈਂ ਵੀ ਗਾਇਜ਼ ਰੈਡੀ ਆ, ਦੇਖ ਲਓ ਮੈਂ ਗੁੱਤ ਕੀਤੀ ਅੱਜ। ਚੱਲੀਏ ਫਿਰ ਆਪਾਂ, ਚਲੋ।
ਚੱਲ
ਮੇਰੀ ਗੱਲ ਸੁਣੋ, ਆ ਚੱਪਲਾਂ ਨਾ ਪਾਓ, ਆਹ ਐਡੀਡਾਸ ਦੀਆਂ ਕਹਿਣਗੇ ਚੱਪਲਾਂ ਫਿਰਦਾ ਸਾਈਕਲ।
ਜੁੱਤੀ
ਜੁੱਤੀ ਨਹੀਂ, ਬਾਹਰ ਇੱਕ ਚੱਪਲਾਂ ਹੋਈਆਂ ਘਸੀਆਂ ਜੀਆਂ, ਉਹ ਪਾ ਲਓ। ਮੈਂ ਵੀ ਗਾਇਸ ਤੇ ਆ ਦਿਖਾਇਓ, ਦੇਖੀ, ਹਾਏ ਪੂਰਾ ਟਰੱਕਾਂ ਵਾਲਾ ਲੱਗਦਾ। ਉੱਪਰ ਨੂੰ ਦਿਖਾਇਓ। ਗਰੀਬ ਨੇ ਐਡੀਡਾਸ ਵਾਲੀਆਂ ਚੱਪਲਾਂ ਪਾਈਆਂ ਹੋਈਆਂ ਤੇ ਮੈਂ ਆਹ ਚੱਪਲਾਂ ਪਾਉਂਗੀ। ਤੇ ਚਲੋ ਫਿਰ ਆਪਾਂ ਚੱਲਦੇ ਹਾਂ, ਹੁਣ ਬਣਾਈਏ ਵੀਡੀਓ। ਹੁਣ ਰੈਡੀ ਹੋ ਗਏ ਤੇ ਚੱਲਦੇ ਹਾਂ, ਲੋਕੇਸ਼ਨ ਲੱਭਦੇ ਹਾਂ ਆਪਾਂ ਜਾ ਕੇ। ਅੱਜ ਧੁੱਪ ਬਹੁਤ ਜ਼ਿਆਦਾ ਗਾਇਸ, ਦੇਖੋ ਧੁੱਪ ਕਿੰਨੀ ਆ, ਬਹੁਤ ਜ਼ਿਆਦਾ ਧੁੱਪ ਆ।
ਉਹ ਦਿਲ ਦੁੱਲ ਮੁੰਡਿਆਂ ਦੇ ਘੁੰਮਦੇ
ਨਹੀਂ ਹੁੰਦੇ ਰਿਸ਼ਤੇ ਕਰਾਈਂਦੇ ਕਿਉਂਕਿ
ਪਰਨਾ ਬਾਬਿਆਂ ਦਾ ਬਣ ਗਿਆ ਪਰਨਾ।
ਥੋੜਾ ਜਿਹਾ ਹੋਰ ਹੋਵੇ ਬੰਨਣਾ ਸੀ, ਮੈਨੂੰ ਠੀਕ ਜਿਹਾ ਲੱਗ ਰਿਹਾ।
ਠੀਕ ਆ,
ਹਜੇ ਤਾਂ ਮੈਂ ਫੇਸ ਤੇ ਕੁਛ ਨਹੀਂ ਲਾਇਆ, ਚਾਹੇ ਮੇਰਾ ਮੂੰਹ ਅੱਜ ਕਾਲਾ ਹੀ ਹੋ ਜਾਵੇ। ਮੈਂ ਸਨਸਕ੍ਰੀਨ ਵੀ ਨਹੀਂ ਲਾਈ, ਇਹਨਾਂ ਨੇ ਤਾਂ ਸਨਸਕ੍ਰੀਨ ਲਾ ਲਈ, ਮੈਂ ਤਾਂ ਉਹ ਵੀ ਨਹੀਂ ਲਾਈ ਹੈਗੀ। ਮੈਂ ਕਿਹਾ ਸਿੰਪਲ ਹੀ ਚਲੋ ਅੱਜ ਤਾਂ, ਅੱਜ ਸਿੰਪਲ ਦੇਖਦੇ ਹਾਂ ਮੇਰੀ ਵੀਡੀਓ ਕਿਵੇਂ ਦੀ ਆਉਂਦੀ ਆ। ਠੀਕ ਹੀ ਆਊਗੀ ਵੈਸੇ ਤਾਂ, ਮੇਰਾ ਰੰਗ ਗੋਰਾ ਹੀ ਆ। ਚਲੋ ਚੱਲਦੇ ਆ ਗਾਇਸ।
ਉਹ ਹਵੇਲੀ ਮੈਂ ਬਣਾ ਲਾਂਗੇ, ਉਹ ਬੰਦ ਪਈ ਆ ਉਹ ਉੱਥੇ ਮੈਂ ਕਰੀ ਦੇ, ਉਹ ਬੰਦ ਆ ਨਾਲੇ ਉੱਥੇ ਕਿਹੜਾ ਕਿਸੇ ਨੇ ਆਉਣਾ।
ਕਿਹੜੀ? ਹਾਂ, ਉੱਥੇ ਵੀ ਨਹੀਂ, ਉੱਥੇ ਵੀ ਬਣਾ ਲਾਂਗੇ। ਦਿਖਾਉਣੀ ਤਾਂ ਫਿਰ ਉਹੀ ਆ ਨਾ ਆਪਾਂ, ਕੋਈ ਫੂਡ ਵਾਲੀ ਚੀਜ਼ ਜਿਵੇਂ ਸਪੋਰਟ।
ਹਾਂ ਫਿਰ
ਤੂੰ ਚੱਪਲ ਹਾਏ
ਉਹ ਮੁੰਡੇ ਵਾਲੀ ਪਾ ਲੂੰਗਾ ਕੋਈ।
ਕਿ ਉਹਨੇ ਬੂਟ ਬਾਟ ਵਧੀਆ ਪਾਏ ਹੋਏ ਫੇਰ।
ਕੋਈ ਨਹੀਂ, ਦੂਏ ਬੂਟ ਪਾ ਲੂੰਗਾ। ਉਹ ਸੜੇ ਉਹਨਾਂ ਦੇ ਤਾਂ ਇਹੋ ਜਿਹੇ ਹੁੰਦੇ ਆ।
ਯਾਰ ਕੀ ਆ, ਚੱਪਲ ਚੱਪਲ ਕੁਛ ਹੋਰ ਗੱਲ ਹੁੰਦੀ ਆ। ਗਾਇਸ, ਉਹੀ ਗੱਲ ਹੋ ਗਈ, ਦੇਖ ਲਓ, ਐਡੀਡਾਸ ਵਾਲੀਆਂ ਚੱਪਲਾਂ ਪਾ ਕੇ ਆ ਗਏ ਕੁੜਤੇ ਪਜਾਮੇ ਦੇ ਨਾਲ।
ਕੋਈ ਨਹੀਂ, ਉਹਨਾਂ ਕੋਲ ਵਾਧੂ ਮੰਗਵੀਆਂ ਤਾਂ ਕਿਸੇ ਦੀਆਂ ਚੱਕੀਆਂ ਵੀ ਉਹਨਾਂ ਨੂੰ ਲੱਗਣਾ।
ਲੈ, ਨਾਲੇ ਮੈਂ ਕਿਹਾ ਤੁਹਾਨੂੰ ਵੀ ਚੱਪਲ ਪਾ ਲਓ।
ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੀ।
ਸੋ ਗਾਇਸ, ਆਪਾਂ ਢਾਬੇ ਤੇ ਆ ਗਏ ਸੀਗੇ।
ਆ ਸਾਡਾ ਪਿੰਡ ਆ ਜੀ ਨਾਲ ਹੀ ਸੈਦਪੁਰਾ, ਤੇ ਇੱਧਰ ਆ ਰਿਮ ਜਿਮ ਢਾਬਾ। ਉਰੇ ਆਪਾਂ ਵੀਡੀਓ ਬਣਾਵਾਂਗੇ, ਸ਼ੂਟ ਕਰਾਂਗੇ।
ਪਹਿਲਾਂ ਆਪਾਂ ਕੁਲਫੀ ਖਾ ਲਈਏ, ਸਾਨੂੰ ਵੀ ਮਸਾਂ ਸਾਈਕਲ ਮਿਲਿਆ ਬਣਾਉਣ ਲਈ ਵੀਡੀਓ।
ਸਾਈਕਲ ਨਹੀਂ ਦੇ ਰਿਹਾ ਬਾਈ, ਕਹਿੰਦਾ ਜੇ ਲੈ ਕੇ ਲੈ ਕੇ ਜੇ ਲੈ ਕੇ ਭੱਜ ਗਏ ਤੁਸੀਂ ਫਿਰ ਕੀ ਬਣੂਗਾ?
ਸਾਈਕਲ ਨਹੀਂ ਦਿੰਦਾ, ਕਹਿੰਦਾ ਲੈ ਕੇ ਭੱਜ ਗਏ। ਉਹ ਗੱਡੀ ਖੜੀ।
ਮੈਂ ਕਿਹਾ ਤੂੰ ਸਾਡੀ ਗੱਡੀ ਦੀ ਚਾਬੀ ਰੱਖ ਲਾ, ਤੂੰ ਸਾਈਕਲ ਦੀ ਚਾਬੀ ਦੇ ਦੇ ਬਈ।
ਆ ਆ ਚੱਕੀ, ਆ ਚੱਕੀ, ਆ ਫੜੀ।
ਸੋ ਗਾਇਸ, ਆ ਬੰਦਾ ਆਇਆ ਵੀਡੀਓ ਬਣਾਉਣ ਦੇ ਲਈ, ਆਪਣਾ ਫੇਸ ਦਿਖਾਓ।
ਕਿਵੇਂ ਦਿਖਾਵਾਂ?
ਐਂ ਕਰ ਲਾ।
ਆ ਬੰਦਾ ਆਇਆ ਵੀਡੀਓ ਬਣਾਉਣ ਲਈ।
ਆ ਫੜ ਯਾਰ ਇਹਨੂੰ, ਇਹ ਇਹ ਤਾਰੀ ਤਾਰੀ।
ਪਿਘਲ ਜਾਣਾ, ਤੂੰ ਖਾ ਲਾ ਪਹਿਲਾਂ, ਬਸ ਬੰਦ ਕਰ ਦੇ।
ਖੜੀ ਆ। ਹੈਲੋ ਗਾਇਸ, ਬਸ ਅਸੀਂ ਵੀਡੀਓ ਬਣੀ ਆ ਪਹਿਲਾਂ ਇਹਨੂੰ ਮੁੰਡੇ ਨੂੰ ਛੱਡ ਕੇ ਆ। ਆਏ ਆ ਸਾਈਕਲ ਲਾ ਦੇ, ਕਿੱਥੇ ਕੀ ਦਾ ਮੁੰਡੇ ਵਾਲਾ ਬਾਈ ਬਣ।
ਤਾਂ ਗਾਇਸ, ਆਪਾਂ ਵੀਡੀਓ ਬਣਾ ਲਈ।
ਹਾਂਜੀ ਤਾਂ ਗਾਇਸ ਥੱਕ ਗਏ।
ਗਾਇਸ, ਮੇਰਾ ਫੇਸ ਦੇਖੋ ਧੁੱਪ 'ਚ। ਇੱਕ ਅੱਧੀ ਫੋਟੋ ਵੀ ਕਲਿੱਕ ਕਰ ਲੈਂਦੇ ਆਪਾਂ ਉਰੇ ਖੜ ਕੇ, ਠੀਕ ਆ? ਤੇ ਹਾਂ, ਉਹ ਕੀ ਕਹਿੰਦਾ?
ਆ ਜਾ ਠੀਕ ਆ।
ਮੇਰੀ ਗੱਲ ਤਾਂ ਸੁਣੋ, ਕਿੱਧਰ ਜਾ ਰਹੇ ਹੋ?
ਚਾਬੀ ਫੜਾ ਰਿਹਾ ਇਹਨੂੰ, ਪਹਿਲਾਂ ਮਨਪ੍ਰੀਤ ਨੂੰ ਛੱਡੇ ਆ ਫੜੀ।
ਚਲੋ ਫੜਾ ਦੋ। ਗਾਇਸ, ਜਿਹੜੀ ਮਾੜੀ ਮੋਟੀ ਵੀਡੀਓ ਬਣਾਉਣੀ ਸੀਗੀ ਉਹ ਬਣ ਗਈ। ਤੇ ਹੁਣ ਮੇਰੀ ਗੱਲ ਸੁਣੋ, ਮੇਰੀ ਇੱਕ ਅੱਧੀ ਉੱਥੇ ਵੀਡੀਓ ਬਣਾ ਦੇ, ਠੀਕ ਆ, ਇਕੱਲੀ ਦੀ। ਤੇ ਗਾਇਸ, ਜਿਹੜੇ ਆਪਾਂ ਮਤਲਬ ਇਹਨਾਂ ਦੇ ਪਿੰਡ ਕੋਲ ਢਾਬਾ ਰਿਮ ਜਿਮ ਢਾਬਾ, ਤੇ ਇੱਥੇ ਅਸੀਂ ਨਾ ਉੱਥੇ ਮਤਲਬ ਸੋਚਿਆ ਸੀ, ਸਾਨੂੰ ਨਾ ਕਿਤੇ ਸਾਈਕਲ ਨਹੀਂ ਮਿਲ ਰਿਹਾ ਸੀ ਪਿੱਛੇ ਵੀਡੀਓ ਬਣਾਉਣ ਦੇ ਲਈ। ਪਹਿਲਾਂ ਅਸੀਂ ਗਏ ਮੈਕੜੀ ਸਾਧੂਗੜਾ, ਉੱਥੇ ਸਾਈਕਲ ਨਹੀਂ ਸੀਗਾ ਕੋਈ। ਫਿਰ ਅਸੀਂ ਸੋਚਿਆ ਵੀ ਇੱਥੇ ਬਣਾਉਂਦੇ ਹਾਂ, ਇੱਥੇ ਸਾਈਕਲ ਮਿਲ ਗਿਆ ਸੀਗਾ। ਸੋ ਅਸੀਂ ਇਹਨਾਂ ਦੇ ਫਰੈਂਡ ਨੂੰ ਛੱਡ ਕੇ ਹੁਣ ਉਹ ਜਿਹੜੇ ਢਾਬੇ ਵਾਲੇ ਆ, ਉਹਨਾਂ ਨੇ ਸਾਨੂੰ ਦੇਖ ਲਿਆ ਵੀ ਤੁਸੀਂ ਵਲੋਗਿੰਗ ਕਰਦੇ ਹੋ। ਉਹ ਫਿਰ ਕਹਿੰਦੇ ਤੁਸੀਂ ਸਾਡੇ ਢਾਬੇ ਤੇ ਜ਼ਰੂਰ ਆਓ। ਸੋ ਫਿਰ ਅਸੀਂ ਉੱਥੇ ਹੀ ਚੱਲੇ ਹਾਂ। ਕਹਿੰਦੇ ਮਤਲਬ ਵਧੀਆ ਤੁਹਾਨੂੰ ਟਰੀਟ ਦੇਵਾਂਗੇ ਐਂਡ ਪ੍ਰਮੋਸ਼ਨ ਕਰਵਾਉਣੀ ਸੀ ਉਹਨਾਂ ਨੇ। ਬਸ ਹੁਣ ਅਸੀਂ ਉੱਥੇ ਚੱਲੇ ਹਾਂ। ਵੀਡੀਓ ਤਾਂ ਆਪਣੀ ਬਣ ਗਈ ਤੇ ਦੇਖਦੇ ਹਾਂ ਉੱਥੇ ਕੁਛ ਖਾਂਦੇ ਹਾਂ। ਪਹਿਲਾਂ ਤਾਂ ਆਈਸਕ੍ਰੀਮ ਖਾ ਲਈ, ਹੁਣ ਕੁਛ ਖਾਂਦੇ ਹਾਂ, ਪੀਂਦੇ ਹਾਂ।
ਚਾਹ ਪੀ ਲਈ।
ਚਾਹ, ਚਲੋ ਚਾਹ ਪੀ ਲਵਾਂਗੇ।
ਹੋਰ ਕਿਆ ਹੋਰ ਕੋਈ ਤਾਂ ਖਾਣਾ ਨਹੀਂ, ਰੋਟੀ ਰੋਟੀ ਮਿਰਚ ਮਸਾਲੇ।
ਭੁੱਖ ਵੀ ਨਹੀਂ ਹੈਗੀ ਮੈਨੂੰ, ਆ ਮਿਰਚ ਮਸਾਲੇ ਵਾਲੀ ਹੁੰਦੀ ਆ। ਗਾਇਸ, ਆਹ ਵਾਲਾ ਢਾਬਾ ਹੈ, ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ।
ਆ ਉਰੇ ਲਾ ਦੇ।
ਹਾਂ, ਦੇਖ ਲਓ, ਇੱਥੇ ਅਸੀਂ ਵੀਡੀਓ ਬਣਾਈ ਆ। ਸੋ ਤੁਸੀਂ ਇੰਸਟਾ ਤੇ ਜਾ ਕੇ ਵੀਡੀਓ ਦੇਖ ਲਿਓ, ਇੱਕ ਅੱਧੇ ਦਿਨ ਚ ਪਾ ਦੇਵਾਂਗੇ ਆਪਾਂ ਵੀਡੀਓ।
ਇਹ ਵਾਲਾ ਢਾਬਾ ਗਾਇਸ, ਰਿਮਝਿਮ। ਸੋ ਗਾਇਸ, ਚਲੋ ਆਪਾਂ ਅੰਦਰ ਚੱਲਦੇ ਹਾਂ।
ਢਾਬੇ ਦਾ ਨਾਮ ਹੈ ਰਿਮਝਿਮ ਢਾਬਾ।
ਤੇਰਾ ਰਿਮਝਿਮ ਢਾਬਾ।
ਤੇਰਾਂ ਤੇਰਾਂ।
ਸੋ
ਚਾਹ ਹੀ ਚਾਹ।
ਹੈ ਹਾਂ ਹਾਂ ਹੂੰ
ਇੱਧਰ ਦਿਖਾ।
ਯਾਰ ਆਹ ਖਾਣੇ ਆ, ਪਰ ਯਾਰ ਹਾਏ, ਤੇਰੇ ਕੋਲ ਤਾਂ ਪੰਜੀਆਂ ਹੀ ਨੇ ਬਸ।
ਤੀਹ ਰੁਪਏ। ਕਿੰਨੇ ਆ? ਪੰਜ ਰੁਪਏ।
ਹਾਏ ਵਿਚਾਰਾ ਗਰੀਬ।
ਰਹਿਣ ਦੇ, ਐ ਨਾ ਕਰ ਗਰੀਬਾਂ।
ਹਾਏ, ਮੈਂ ਤਾਂ ਆਹ ਖਾਣਾ ਆ, ਆਹ ਵੀ ਖਾਣਾ ਆ। ਇਹ ਤਾਂ ਸੌ ਤੋਂ ਉੱਪਰ ਹੈ ਚੀਜ਼। ਹੁਣ ਤੁਸੀਂ ਕਿਵੇਂ ਖਿਲਾਉਂਗੇ, ਦੱਸਿਓ? ਹੈਂ, ਤੁਸੀਂ ਕਿਵੇਂ ਖਿਲਾਉਂਗੇ?
ਦੋ ਰੁਪਏ ਦੇ
ਵੈਸੇ ਮੈਨੂੰ ਭੁੱਖ ਨਹੀਂ ਹੈਗੀ।
ਚਾਹ ਬਣਵਾ ਲਈਏ।
ਹੂੰ ਵੈਸੇ ਮੈਨੂੰ ਭੁੱਖ ਨਹੀਂ ਹੈਗੀ।
ਹੂੰ ਚਾਹ ਪੀ ਲਾ।
ਦੇਖਾਂ ਹੋਰ ਕੀ ਕੀ ਆ ਵਧੀਆ ਜੀ।
ਆਲੂ।
ਯਾਰ ਮੈਂ ਤੈਨੂੰ ਦੱਸਾਂ, ਮੈਂ ਕੁਛ ਨਹੀਂ ਖਾਣਾ, ਤੁਸੀਂ ਖਾ ਲਓ ਜੇ ਖਾਣਾ। ਫਿਰ ਮੇਰਾ ਦਿਲ ਨਹੀਂ ਕਰਦਾ। ਹੁਣੀ ਤਾਂ ਆਈਸਕ੍ਰੀਮ ਖਾ ਕੇ ਹਟੇ ਆ।
ਹਾਂਜੀ, ਤਾਂ ਗਾਇਸ ਪਿੱਛੇ ਗਾਣਾ ਹੀ ਚੱਲ ਰਿਹਾ, ਕੋਈ ਚੱਕਰ ਨਹੀਂ। ਤੇ ਹਜੇ ਆਪਾਂ ਘਰ ਜਾ ਕੇ ਪਾਸਤਾ ਬਣਾਉਣਾ ਤੇ ਪਹਿਲਾਂ ਹਜੇ ਹੋਰ ਕਿਤੇ ਵੀ ਜਾਣਾ ਘਰੇ।
ਕੀ ਕਰਨਾ?
ਠੀਕ ਹੈ, ਫਿਰ ਜਾਣੀ ਤੇਰੇ ਆ ਗਿਆ ਮੈਸੇਜ ਮੈਂ ਵੀ।
ਆਇਆ ਕੀ ਆ ਗਾਇਸ? ਹੁਣ ਅਸੀਂ ਬਾਹਰ ਆ ਕੇ ਬੈਠ ਗਏ, ਉਰੇ ਵਧੀਆ ਲੱਗ ਰਿਹਾ ਨਾ। ਦੇਖੋ, ਸਾਹਮਣੇ ਰੋਡ ਚੱਲ ਰਿਹਾ।
ਹਾਂਜੀ ਹਾਂਜੀ, ਬਹੁਤ ਵਧੀਆ।
ਇੱਧਰ
ਦੇਖੋ, ਵਿਊ ਬਹੁਤ ਵਧੀਆ ਵੈਸੇ ਉਰੇ ਬੈਠਣ ਨੂੰ, ਰੋਡ ਵੀ ਚੱਲਦਾ, ਰੋਟੀ ਰੋਟੀ ਖਾ ਸਕਦੇ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕਿੰਨਾ ਟਾਈਮ ਲੱਗੂਗਾ ਉਹਨਾਂ ਨੂੰ?
ਹਾਂ, ਲੱਗ ਜੂਗਾ ਪੰਜ ਦਸ ਮਿੰਟ। ਉਹ ਦੇਖੋ, ਜੀਟੀ ਰੋਡ ਤੇ ਹੀ ਬਣਿਆ ਵਾ, ਤੁਹਾਨੂੰ ਦਿਖਾਵਾਂ। ਉਹ ਲੱਗਿਆ ਉਹ ਸਾਡੇ ਪਿੰਡ ਕੋਲ ਆ ਗਾਇਸ। ਫੋਟੋ ਖਿੱਚਣ ਲੱਗੀ ਵੀ। ਸਾਈਕਲ ਵਾਲਾ ਭਾਈ ਸਾਨੂੰ ਸਾਈਕਲ ਨਹੀਂ ਦੇ ਰਿਹਾ ਸੀ, ਕਹਿੰਦਾ ਜੇ ਤੁਸੀਂ ਲੈ ਗਏ ਚੱਕ ਕੇ ਫਿਰ ਕੀ ਕਰੂੰਗਾ ਮੈਂ। ਹੈਂ?
ਕਹਿੰਦਾ ਵੀ ਸਾਈਕਲ ਵਾਲੇ ਨੂੰ ਕਿਹਾ ਵੀ ਚਾ ਉਹ ਮੈਨੇਜਰ ਕਹਿੰਦੇ ਚਾਬੀ ਦੇ ਸਾਈਕਲ ਦੀ। ਕਹਿੰਦੇ ਮੁਝੇ ਪਤਾ ਨਹੀਂ ਕੀ ਹਿੰਦੀ ਬੋਲੀ, ਕਹਿੰਦੇ ਨਹੀਂ ਨਹੀਂ। ਉਹ ਕਹਿੰਦੇ ਚਾਬੀ ਦੇ ਤੂੰ ਇੱਧਰ, ਕਹਿੰਦੇ ਵੀਡੀਓ ਬਣਾਉਣੀ ਹੈ, ਕਹਿੰਦੇ ਦੂਏ ਬਲੌਗਰ ਆਏ ਹੋਏ ਨੇ, ਇਹ ਜਦੀ ਦੇ ਦੀ ਚਾਬੀ।
ਪ੍ਰੋਫੈਸ਼ਨਲ ਬਲੌਗਰ ਦੇਖ ਲਓ ਬੈਠੀ।
ਸੋ ਗਾਇਸ, ਹੁਣ ਆਪਾਂ ਥੋੜੇ ਜਿਹੇ ਕੱਪੜੇ ਥੋੜੇ ਕੱਪੜੇ ਲੈਣੇ ਸੀਗੇ ਤੇ ਹੁਣ ਆਪਾਂ ਚਲੋ ਆ ਦੇਖੋ, ਆਪਾਂ ਸਿਟੀ ਸੈਂਟਰ ਆ ਗਏ ਸੀ ਗਾਇਸ।
ਮੈਂ ਸਾਰੇ ਦਾ ਸਾਰਾ ਹੀ ਭੱਜ ਗਿਆ, ਬਾਹਰ ਗਿਆ ਸੀ ਸਮਾਨ ਜਿਹਾ ਲੈਣ ਪਾਸਤੇ ਵਾਲਾ ਤੇ ਗਿੱਲਾ ਹੋ ਗਿਆ ਸਾਰਾ।
ਹੂੰ ਗਾਇਸ, ਅਚਾਨਕ ਮੀਂਹ ਆ ਗਿਆ। ਕਹਿੰਦੇ ਹੁਣ ਆਊਗਾ ਪਾਸਤਾ ਬਣਾਉਣ ਦਾ ਸਵਾਦ।
ਤੇ ਹੁਣ ਆਪਾਂ ਪਾਸਤਾ ਬਣਾਉਂਦੇ ਹਾਂ, ਦੇਖਦੇ ਹਾਂ ਕਿਵੇਂ ਦਾ ਬਣਦਾ। ਚਲੋ ਆਜੋ ਗਾਈਜ਼, ਆਪਾਂ ਸਮਾਨ ਸਮੂਨ ਕੱਟਦੇ ਹਾਂ, ਜਿਵੇਂ ਪਿਆਜ਼ ਹੋ ਗਿਆ, ਸ਼ਿਮਲਾ ਮਿਰਚ ਹੋ ਗਈ। ਅੱਗੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ, ਆ ਜਾਓ।
ਦੇਖੋ, ਅਚਾਨਕ ਹੀ ਮੀਂਹ ਆ ਗਿਆ, ਕਿੰਨਾ ਮੀਂਹ ਆ ਗਿਆ ਦੇਖ ਲਓ। ਕੱਟ ਕਰਨ ਤੇ ਗਾਇਜ਼, ਜਿਹੜਾ ਵਾਲਾ ਪਾਸਤਾ ਹੈ, ਹੁਣ ਆਪਾਂ ਇਹਨੂੰ ਪਹਿਲਾਂ ਬੋਇਲ ਕਰਾਂਗੇ। ਤੇ ਆ ਵੀ ਲਿਆਂਦੀ ਸੀ ਹਰਸ਼ ਨੇ, ਆ ਵੀ ਲਿਆਂਦੀ ਸੀ। ਇਹਨੂੰ ਪਹਿਲਾਂ ਬੋਇਲ ਕਰਨਾ ਧਰਾਂਗੇ ਇਹਦੇ ਤੇ, ਫਿਰ ਆਪਾਂ ਹੁਣ ਥੋੜਾ ਥੋੜਾ ਕੱਟ ਕੇ ਬਣਾਉਣੇ ਆ।
ਇੱਕ ਆਹ ਲਿਆਂਦਾ ਸੀ ਆਪਾਂ, ਇੱਕ ਆਹ ਲਿਆਂਦਾ ਚਿੱਲੀ ਫਲੇਕਸ ਤੇ ਔਰਗੈਨੋ। ਤੇ ਇੱਧਰ ਆਪਾਂ ਪਾਸਤਾ ਧਰਤਾ ਪਾਸਤਾ, ਤੇ ਆਪਾਂ ਹੁਣ ਕੱਟਾਂਗੇ ਸਬਜ਼ੀਆਂ। ਹਾਂ ਹਾਂ ਹੂੰ ਹੂੰ ਇੱਧਰ ਆਪਣੇ ਕੋਲ ਸ਼ਿਮਲਾ ਮਿਰਚ ਜਿਹੜੀ ਉਹ ਉਹਨੂੰ ਕੀ ਕਹਿੰਦੇ ਹੁੰਦੇ ਆ ਆਪਣਾ ਕੋਰਨ ਕੋਰਨ ਉਹ ਨਹੀਂ ਆਪਾਂ ਲਿਆਂਦੇ ਬਾਈ। ਦੇਖੋ, ਉਹ ਆਪਾਂ ਨੂੰ ਵਧੀਆ ਲੱਗਦੇ ਨਹੀਂ, ਵੈਸੇ ਵੀ ਬੰਦ ਕੀਤੇ ਹੋਏ। ਤੇ ਆਹ ਚੀਜ਼ਾਂ ਨੇ, ਆਹ ਆਪਾਂ ਹੁਣੀ ਕੱਟ ਦੇਣੀਆਂ। ਚੱਕੋ ਜੀ। ਤਾਂ ਗਾਈਜ਼, ਹਨੇਰਾ ਹੋ ਗਿਆ ਬਾਹਰ, ਮੀਂਹ ਪੈ ਰਿਹਾ ਅੱਜ। ਤੇ ਆਪਾਂ ਸਬਜ਼ੀਆਂ ਕੱਟ ਲਈਆਂ ਆ ਵੀ
ਮੈਂ ਤਾਂ ਰੋਟੀ ਖਾਣੀ ਨਹੀਂ ਅੱਜ, ਮੈਂ ਤਾਂ ਪਾਸਤਾ ਹੀ ਖਾਊਂਗੀ, ਠੀਕ ਹੈ?
ਜੀ। ਇੱਧਰ ਬਣ ਰਿਹਾ, ਇੱਧਰ ਬਣਾਵਾਂਗੇ ਐ ਚ ਆਪਾਂ। ਤੇ ਆਹ ਬੋਇਲਡ ਹੋ ਰਿਹਾ। ਕਿਆ ਕਰੀ ਜਾਂਦੀ ਆ?
ਅੱਜ ਮੈਂ ਰੋਟੀ ਨਹੀਂ ਖਾਣੀ, ਅੱਜ ਮੈਂ ਹੀ ਖਾਊਂਗੀ।
ਨਾ ਖਾਈ।
ਤੇ ਮੈਂ ਤੁਹਾਨੂੰ ਕੀ ਕਿਹਾ ਤਾ ਵੀ ਕੋਕ ਲਿਆ ਦਿਓ, ਆਪਣੀ ਪੈਪਸੀ ਹੀ ਲਿਆਂਦੀ।
ਤੇ ਹੋਰ ਕੀ ਕੱਟਣਾ? ਆਪਣੀ ਥੋੜੀ ਲੈ ਕੇ ਆਇਆ, ਤੇਰੇ ਵਾਸਤੇ ਲਿਆਇਆ।
ਹਾਂ, ਮੈਂ ਕੋਕ ਮੰਗਾਇਆ ਤਾ, ਪਰ ਕੋਕ ਵਧੀਆ ਹੁੰਦਾ।
ਚੱਲ ਚੱਲ,
ਹੁਣ ਠੰਡਾ ਜਿਹਾ ਹੋਇਆ ਵਾ, ਮੀਂਹ ਨਹੀਂ ਪਿਆ ਵਾ, ਕੋਕ ਪੀਣ।
ਕੋਕ ਪੈਪਸੀ ਵਰਗਾ ਹੀ ਹੁੰਦਾ ਹੋਰ।
ਯਾਰ, ਪੈਪਸੀ ਵਰਗਾ ਥੋੜ੍ਹੀ ਹੁੰਦਾ, ਸਪਰਾਈਟ ਹੁੰਦਾ, ਪੈਪਸੀ ਹੁੰਦੀ ਸੇਮ ਸੇਮ ਜੀ। ਕੋਕ ਅਲੱਗ ਜਿਹੀ ਚੀਜ਼ ਹੁੰਦੀ ਆ, ਮੈਂ ਤੁਹਾਨੂੰ ਕਿਹਾ ਤਾਂ।
ਚੱਲ ਕੋਈ ਨਹੀਂ। ਹਾਂਜੀ, ਤਾਂ ਗਾਈਸ, ਆਪਣਾ ਬਟਰ ਪਾਵਾਂਗੇ, ਬਟਰ ਬਟਰ
ਹਰਸ਼ ਹਲਵਾਈ ਜੀ ਦੱਸਣਗੇ ਤੁਹਾਨੂੰ ਕਿਵੇਂ ਪਾਸਤਾ ਬਣਾਉਣਾ। ਓਕੇ ਓਕੇ ਹਾਂਜੀ, ਮੈਂ ਥੱਪੜ
ਤੇ ਆਪਣਾ
ਤੇ ਸਰ, ਤੁਸੀਂ ਪਹਿਲਾਂ ਐਵੇਂ ਦੱਸੋ ਵੀ ਦਰਸ਼ਕਾਂ ਨੂੰ, ਸਰ ਤੁਸੀਂ ਐਵੇਂ ਦੱਸੋ।
ਆਟਾ ਦੇ। ਅਸੀਂ ਮੈਦਾ ਨਹੀਂ ਪਾਣਾ, ਅਸੀਂ ਪਾਣਾ ਆਟਾ, ਕਿਉਂਕਿ ਮੈਦਾ ਸਿਹਤ ਲਈ ਬਹੁਤ ਖਰਾਬ ਹੈ।
ਹਾਂਜੀ ਸਰ, ਮੈਂ ਤੁਹਾਡੇ ਨਾਲ ਕੋਈ ਗੱਲ ਕਰ ਰਹੀ ਹਾਂ। ਮੈਂ ਕਿਹਾ ਦਰਸ਼ਕਾਂ ਨੂੰ ਐਵੇਂ ਦੱਸੋ ਇਹ 'ਚ ਕੀ ਕੀ ਹੋਰ ਪਾਉਣਾ।
ਦੱਸ
ਆਹ ਚੀਜ਼ਾਂ ਹੀ ਪਾਉਣੀਆਂ ਜਿਹੜੀਆਂ ਤੁਸੀਂ ਸਰ ਆਪਣੇ ਟੇਬਲ ਤੇ ਉਹਦੇ ਤੇ ਰੱਖੀਆਂ ਹੋਈਆਂ।
ਜੀ, ਉਹ ਆਟਾ ਉਹ ਕਰ, ਛਾਣ ਛਾਣ ਉਹਨੂੰ
ਯਾਰ ਛਾਣ ਲਾ। I am making vlog. ਮੇਰੇ ਹੱਥ 'ਚ ਫੋਨ ਆ।
ਲੈ ਇਹਨੂੰ ਫੜਾ।
ਹੂੰ
ਆਟਾ ਕੱਢ ਤੇ ਉਹਨੂੰ ਛਾਣ ਦੇ।
ਇਹਦੇ ਕਿੰਨਾ ਕੁ ਕੱਢਣਾ
ਇੰਨਾ ਦੋ ਟੇਬਲ ਦੋ ਟੇਬਲ ਸਪੂਨ ਉਹ ਨਹੀਂ ਆਉਂਦਾ।
ਹੈ ਯਾਰ? ਇੰਨਾ ਕੁ ਬਹੁਤ ਹੋਊਗਾ, ਮੈਨੂੰ ਐਂ ਦੱਸ, ਛਾਨਣ ਦੀ ਲੋੜ ਨਹੀਂ।
ਹਾਂ, ਬਹੁਤ ਆ, ਪਰ ਆਪਾਂ ਵੱਧ ਪਾਣਾ।
ਆ ਦੇਖਿਓ ਫਿਰ ਪਾ ਲੈ ਇੰਨਾ ਕੁ ਦੱਸ ਦੇ ਮੈਨੂੰ।
ਦੋ ਟੇਬਲ। ਹਾਂ ਪਾ,
ਬਸ ਬਹੁਤ ਆ, ਦੇਖੀ ਕਿੰਨਾ।
ਹੋਰ ਪਾ ਥੋੜਾ ਜਿਹਾ, ਬਸ ਦੋ ਟੇਬਲ ਸਪੂਨ ਪਾਵਾਂਗੇ।
ਹੂੰ ਠੰਡਾ ਹੈ ਨਾ, ਪੈਰ ਬਣਾ ਕਰੋ।
ਹੂੰ
ਆ ਨਾਲ ਲਾਓ ਇਹਨੂੰ, ਉੱਠਿਓ, ਆ ਮੈਟ ਨਾਲ ਲਾਓ।
ਆਹ ਤਾਂ ਹੋ ਗਿਆ ਆਪਣਾ, ਮੈਨੂੰ ਲੱਗਦਾ ये पक गया है। अब हम इसे चेक करेंगे भी अच्छी तरह से ये।
ਯਾਰ ਨੌ ਵੱਜ ਜਾਣੇ ਐਂ ਕਰਦੇ ਕਰਾਉਂਦੇ ਆ।
ਯੈਸ, ਦੇਖੋ ਐਨ ਵਧੀਆ ਤਰੀਕੇ ਨਾਲ ਪੱਕ ਗਿਆ। ਤੇ ਆਪਾਂ ਆਪਾਂ ਪਾਵਾਂਗੇ ਪਿਆਜ਼।
ਉੱਚੀ ਥੋੜਾ ਸਰ ਪਾਓ ਜੀ। ਓ ਮਾਈ ਗॉड
ਇਹਨੂੰ ਦੂਰ ਰੱਖਣਾ ਤੁਸੀਂ,
ਯਾਰ, ਆ ਤਾਂ ਪਤਾ ਹੀ ਆ।
ਦੱਸਣਾ ਨਹੀਂ ਹੁੰਦਾ ਦਰਸ਼ਕਾਂ ਦਰਸ਼ਕਾਂ ਨੂੰ ਇਹਦਾ ਦੂਰ ਰੱਖਣਾ ਕਿ ਚਿੱਟਾ ਨਾ ਪੈ ਜਾਵੇ। ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰਾਂਗੇ।
ਓਕੇ ਹੂੰ ਹੂੰ ਦੇਖੀ ਦੇਖੀ, ਚਾਰ ਗਲਾਸ ਹੋ ਗਏ।
ਇਹਨੂੰ ਐਂ ਕਰ, ਮੇਰੀ ਗੱਲ ਸੁਣ, ਇਹ ਚੋਂ ਪਾਣੀ ਕੱਢ ਕੇ ਇਹਨੂੰ ਠੰਡੇ ਪਾਣੀ 'ਚ ਉਹ ਕਰ।
ਹੂੰ ਹਾਂ, ਠੰਡੇ ਪਾਣੀ 'ਚ ਕਰਨਾ ਇਹਨੂੰ।
ਹਾਂ
ਉਹਨਾਂ ਮੈਂ ਦੁੱਧ ਥੋੜਾ, ਗਾਇਜ਼ ਆਪਾਂ ਨੂੰ ਦੁੱਧ ਗਰਮ ਚਾਹੀਦਾ, ਸੋ ਇਹਦੇ ਵਿੱਚ ਨਾ, ਸੌਰੀ, ਠੰਡਾ ਚਾਹੀਦਾ, ਸੋ ਮੈਂ ਇਹਦੇ ਵਿੱਚ ਉਹਨਾਂ ਰੱਖਦਾ। ਤੇ ਹੁਣ ਆਪਾਂ ਇਹਨੂੰ ਪਾਉਂਦੇ ਆ, ਜਿਹੜਾ ਆਹ ਪਾਸਤਾ ਹੈ ਉਹ 'ਚ ਪਾਉਂਦੇ ਆ।
ਜੀ ਗਾਇਸ, ਹੁਣ ਆਪਾਂ ਪਾਵਾਂਗੇ ਕੀ ਕਹਿੰਦੇ ਆ ਇਹਨੂੰ, ਸ਼ਿਮਲਾ ਮਿਰਚ, ਜੋ ਵੀ
ਕੈਪੇਚੀਨੋ ਨਾ ਕੀ ਕੈਪਸੀਕਮ, ਕੈਪਸੀਕਮ ਮੈਂ ਕਿਹਾ ਕੈਪੇਚੀਨੋ
ਪਾਗਲ, ਸ਼ਿਮਲਾ ਮਿਰਚ ਪਾਤੀ ਆਪਾਂ। ਤੇ ਸ਼ਿਮਲਾ ਮਿਰਚ ਦੇ ਨਾਲ ਹੀ ਆਪਾਂ ਪਾ ਦੇਣਾ, ਪਾ ਦੇਣੀ ਆ ਹਰੀ ਮਿਰਚ।
ਆ।
ਗਾਇਸ ਲਓ,
ਤੇ ਇੱਧਰ ਦੇਖ ਲਓ, ਮੈਂ ਇਹਨੂੰ ਠੰਡੇ ਪਾਣੀ ਦੇ ਵਿੱਚ ਧੋ ਰਹੀ ਹਾਂ ਜਿਹੜਾ ਪਾਸਤਾ ਹੈ, ਥੋੜਾ ਜਿਹਾ ਸੁੱਕਣ ਦੇ ਲਈ।
ਹੁਣ ਆਪਾਂ ਪਾਵਾਂਗੇ ਕਾਲੀ ਮਿਰਚਾਂ ਤੇ ਆਹ oregano, chilli flakes, chilli flakes ਤਾਂ ਆਉਂਦਾ ਆਹ ਹਜੇ ਨਹੀਂ, ਤੁਸੀਂ ਪਾ ਲਿਓ ਆਪਣੇ ਆਪ।
oregano ਇਹ ਹੁਣੇ ਪਾਉਣੀ ਆ।
ਗਾਇਸ ਹਮ ਪਾਵਾਂਗੇ ਕਾਲੀਆਂ ਮਿਰਚਾਂ। ਆਪਾਂ ਤੜਕਾ ਲਾਤਾ ਉਹੀ ਜਿਹੜਾ ਬਣਾ ਰਹੇ ਸੀ ਔਰ ਇੱਕ ਮਿੰਟ ਉਹਨੂੰ ਇੱਕ ਮਿੰਟ ਲਈ ਆਪਾਂ ਪਕਾ ਕੇ ਚੰਗੀ ਤਰ੍ਹਾਂ ਰੱਖ ਲਿਆ ਸੀ ਤੇ ਇਹਨੂੰ ਆਪਾਂ ਕੱਢ ਲਿਆ।
ਹਾਂਜੀ,
ਤੇ ਗਾਈਜ਼ ਆਪਾਂ ਇਹਨੂੰ ਠੰਡਾ ਕਰਕੇ ਇਹਦੇ ਵਿੱਚ ਮਤਲਬ ਪਾ ਲਿਆ, ਠੰਡੇ ਪਾਣੀ ਨਾਲ ਧੋ ਕੇ ਐਨ ਸਾਫ਼ ਕਰਕੇ।
ਇਹਨੇ ਮੈਨੂੰ ਭਾਂਡੇ ਮਾਂਜਣ ਲਾਇਆ ਪਿਆ, ਕਦੇ ਉਹ ਧੋ ਦੇ, ਕਦੇ ਉਹ ਧੋ ਦੇ। ਇੱਕ ਲਵੇੜ ਕੇ ਦੂਆ ਆ ਧੋ ਦੇ ਲੈ।
ਖਾਈ ਨਾ,
ਦੇਖੀ ਰਾਮ ਦੇ ਰੱਖ ਕੇ ਸ਼ੈਫ ਬਣ ਰਿਹਾ ਇਹ ਸ਼ੈਫ ਵੀ ਆ।
ਖਾਈ ਖਾਈ ਨਾ, ਤੂੰ ਬਣਾ ਲਾ ਮੈਂ ਧੋ ਦਿੰਦਾ,
ਦੇਖੀ ਜਿਹੜਾ ਕੰਮ ਧੋਣੇ ਧੋਣੇ ਵਾਲਾ, ਜਿਹੜਾ ਕੰਮ ਧੋਣੇ ਧੋਣੇ ਵਾਲਾ ਮੈਨੂੰ।
ਤੂੰ ਬਣਾ ਲਾ ਮੈਂ ਧੋ ਦਿੰਦਾ ਬਈ, ਖਾਈ ਨਾ ਫਿਰ, ਕੰਮ ਤਾਂ ਕਰਨਾ ਪੈਣਾ।
ਕਿਉਂ ਨਾ ਖਾਈ, ਕਿਉਂ ਨਾ ਖਾਈ, ਮੈਂ ਸਬਜ਼ੀਆਂ ਨਹੀਂ ਕੱਟੀਆਂ। ਤੇ ਹੁਣ ਮੈਂ ਪਾਉਣ ਲੱਗੀ ਆ ਕੱਟੇ ਦਾ ਫਿਫਰਾ, ਤੇ ਆਪਾਂ ਬਣਾਵਾਂਗੇ ਅਮਰੀਕਨ ਸਟਾਈਲ ਦੇ ਵਿੱਚ ਪਾਸਤਾ। ਬਿਸਮਿਲ੍ਲਾਹ।
ਆਪਾਂ ਹੁਣ ਪਾਵਾਂਗੇ ਬਟਰ,
ਆ ਗਈ ਮੈਂ, ਪਾ ਦੋ ਪਾ ਦੋ ਪਾ ਦੋ ਪਾ ਦੋ।
ਇਹ ਯਾਰ ਹੋਰ ਪਾਵਾਂਗੇ।
ਅੱਛਾ ਸੋ ਗਾਇਸ, ਹੁਣ ਆਪਾਂ ਨੀਚੇ ਗਿਰ ਰਿਹਾ ਦੁੱਧ। ਆਟਾ ਜਿਹੜਾ ਆਪਾਂ ਦੇਗ ਦੇ ਵਾਂਗ ਬਣਾ ਲੈਣਾ ਆਟਾ, ਉਹਦੇ ਵਿੱਚ ਦੇਸੀ ਘੀ ਚ ਨਾ, ਉਹ ਚ ਬਟਰ ਚ ਪਾ ਕੇ ਫਿਰ ਦੁੱਧ ਨੂੰ ਐ ਹਿਲਾਈ ਜਾਣਾ, ਗੱਠਾਂ ਨਾ, ਹੌਲੀ ਹਿਲਾਓ, ਗੱਠਾਂ ਨਾ ਬਣਨ ਦਿਓ। ਪਾ ਦੋ ਪਾ ਦੋ।
ਐ ਹਿਲਾਈ ਜਾਣਾ ਹੈ ਆਪਾਂ ਨੇ। ਚੁੱਪ ਕਾਹਤੇ ਹੋ ਗਏ ਸਰ ਤੁਸੀਂ? ਹਲਾਈ ਹੌਲੀ ਹਿਲਾਈ, ਵਾਲੇ ਦਿਨ ਛਿੱਟੇ ਪੈਣਾ। ਉਹ ਤਾਂ ਬਾਲ ਲਓ ਗੈਸ ਹੌਲੀ, ਇੰਨਾ ਵੀ ਨਾ। ਹਾਂ, ਆ ਲਓ, ਆ ਵੀ ਦੁੱਧ ਪਾਓ।
ਮੈਨੂੰ ਬਹੁਤ ਵਧੀਆ
ਸੋ ਇਹ 'ਚ ਕੀ ਕੀ ਪਾਇਆ? ਜਿਹੜਾ ਆਪਾਂ ਦੁੱਧ ਸੀ ਹਨਾ, ਉਹ ਤੋਂ ਬਾਅਦ ਯਾਰ ਦੱਸ ਦੋ, ਉਹ ਜਿਹੜਾ ਦੁੱਧ ਆਪਾਂ ਕਰ ਰਹੇ ਸੀ ਉਹਦੇ ਲਈ ਕਰੀਮ ਬਣਾ, ਘੁਮਾਈ ਜਾਓ, ਕਰੀਮ ਬਣਾ ਰਹੇ ਸੀ।
ਕੜਾਹ ਬਣਾ ਰਿਹਾ।
ਇਹ ਦੇਖੋ, ਵਾਈਟ ਸੌਸ ਪਾਸਤੇ ਵਾਲੀ ਉਹ ਬਣ ਗਈ ਆਪਣੀ ਸਮੂਥ ਜੀ ਕਰੀਮ। ਤੇ ਇਹਦੇ ਵਿੱਚ ਆਪਾਂ ਨੇ ਆਹ ਪਾਏ ਆ ਔਰਗੈਨੋ, ਆਹ ਵਾਲੇ ਪਾਏ ਆ, ਤੇ ਕਾਲੀ ਮਿਰਚ ਪਾਈ ਆ, ਨਮਕ ਪਾਇਆ ਆਪਣੇ ਟੇਸਟ ਦੇ ਅਕੋਰਡਿੰਗ। ਇਹ ਤੋਂ ਬਾਅਦ ਜਿਹੜੀਆਂ ਆਪਾਂ ਦੋ ਮਿੰਟ ਵੈਜੀਟੇਬਲਸ, ਦੋ ਮਿੰਟ ਦੋ ਮਿੰਟ ਪਕਾਉਣਾ, ਜਿਹੜੀ ਆਪਾਂ ਆਲੇ ਦੁਆਲੇ ਵੈਜੀਟੇਬਲਸ ਉੱਥੇ ਰੱਖੀਆਂ ਵੀ ਸੀ ਉਹ ਪਾਤੀ।
ਕਿੰਨਾ ਕੁ ਹਾਲ ਕਰਨਾ ਪਕਾਉਣਾ?
ਹੁਣ ਇਹ ਤੋਂ ਬਾਅਦ ਪਾਸਤਾ ਪਾਵਾਂਗੇ ਬਸ, ਫਿਰ ਉਹਨੂੰ ਦੋ ਮਿੰਟ ਕੁੱਕ। ਆਪਾਂ ਨੇ ਇਹਦੇ ਵਿੱਚ ਪਾਸਤਾ ਐਡ ਕਰਤਾ ਜਿਹੜਾ ਰੱਖਿਆ ਹੋਇਆ ਸੀਗਾ ਸਾਈਡ ਤੇ ਬੋਇਲ ਕਰਕੇ। ਤੇ ਹੁਣ ਇਹਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਜਿਹੜਾ ਪਕਾਉਣਾ, ਤੇ ਹੁਣ ਆਪਾਂ ਫਿਰ ਖਾਵਾਂਗੇ ਚੰਗੀ ਤਰ੍ਹਾਂ। ਇਹਨੂੰ ਤਿੰਨ ਤੋਂ ਚਾਰ ਮਿੰਟ ਮਤਲਬ ਲੋ ਫਲੇਮ ਤੇ ਬਿਲਕੁਲ ਹੀ ਪਕਾਉਣਾ ਇਹਨੂੰ। ਹੁਣ ਆਪਾਂ ਸਰਵ ਕਰਾਂਗੇ, ਟਾਈਮ ਵੀ ਬਹੁਤ ਹੋ ਗਿਆ।
ਗਾਇਸ, ਪਾਸਤਾ ਬਣ ਕੇ ਰੈਡੀ ਆ, ਦੇਖੋ, ਚੈੱਕ ਕਰੋ। ਹੁਣ ਆਪਾਂ ਕਰਾਂਗੇ ਟੇਸਟ। ਹਮ ਓਕੇ ਆ, ਵਧੀਆ ਬਣਿਆ।
ਇੱਧਰ
ਆਹ ਚੈੱਕ ਕਰੋ ਤੁਸੀਂ,
ਚਿਲੀ ਫਲੇਕਸ ਵਾਲਾ।
ਘੈਂਟ ਆ।
ਹੂੰ ਮੈਂ ਤਾਂ ਸੌਸ ਪਾਉਂਗੀ, ਮੈਂ ਥੋੜੀ ਜਿਹੀ ਪਾ ਕੇ ਦੇਖਦੀ ਹਾਂ।
ਸੌਸ ਨਾ ਪਾ, ਚਿਲੀ ਫਲੇਕਸ ਪਾ ਲਾ ਹੋਰ।
ਬਹੁਤ
ਕੁੜੀ ਕਹਿੰਦੀ ਬਹੁਤ ਟੇਸਟੀ ਬਣ ਗਿਆ ਅੱਜ ਤਾਂ।
ਗਾਇਸ, ਬਹੁਤ ਜ਼ਿਆਦਾ ਟੇਸਟੀ ਬਣੇ ਆ, ਬਹੁਤ ਜ਼ਿਆਦਾ। ਤੇ ਇੱਧਰ ਮੀਂਹ ਦਾ ਨਜ਼ਾਰਾ ਵੀ ਥੋੜਾ ਪੱਖਾ ਲਾ ਲਾ ਹਲਕਾ ਜਿਹਾ।
ਮੀਂਹ ਚੱਲ ਰਿਹਾ ਬਾਹਰ। ਲਾ ਲਾ
ਦੋ ਮੈਂ ਤਾਂ ਹੋਰ ਪਾਉਂਗੀ ਥੋੜੀ ਜਿਹੀ।
ਚਿਲੀ ਫਲੇਕਸ।
ਉਹ ਸਟ੍ਰੀਕ ਬਣਾਇਓ।
ਮੈਂ ਵੀ ਸਟ੍ਰੀਕ ਬਣਾ ਕੇ ਫਿਰ ਤੁਹਾਨੂੰ ਦਿਖਾਣਾ।
ਸੋ ਗਾਇਜ਼, ਹਾਂਜੀ, ਅਸੀਂ ਪਾਸਤਾ ਖਾ ਲਿਆ ਸੀਗਾ ਤੇ ਲਾਈਟ ਵੀ ਆ ਗਈ ਸੀਗੀ, ਲਾਈਟ ਭੱਜ ਗਈ ਸੀ ਪਹਿਲਾਂ। ਤੇ ਹੁਣ ਅਸੀਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਹੁਤ ਟੇਸਟੀ ਪਾਸਤਾ ਜਿਹੜਾ ਬਣਿਆ ਸੀ, ਅਸੀਂ ਵਾਈਟ ਸੌਸ ਪਾਸਤਾ ਬਣਾਇਆ ਸੀ ਤੇ ਬਹੁਤ ਜ਼ਿਆਦਾ ਵਧੀਆ ਬਣਿਆ ਸੀ। ਸੋ ਗਾਇਜ਼, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਹ ਵਾਲਾ ਪਾਸਤਾ, ਬਹੁਤ ਈਜ਼ੀ ਆ, ਮਤਲਬ ਤੁਹਾਡੇ ਕੋਲ ਸਮਾਨ ਹੋਣਾ ਚਾਹੀਦਾ, ਇੰਗਰੀਡੀਐਂਟਸ, ਤੁਸੀਂ ਵੀ ਬਣਾ ਸਕਦੇ ਹੋ ਘਰੇ। ਸੋ ਤੁਸੀਂ ਜ਼ਰੂਰ ਟਰਾਈ ਕਰਕੇ ਦੱਸਿਓ ਵੀ ਤੁਸੀਂ ਵੀ ਟਰਾਈ ਕੀਤਾ ਸੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਹੁਣ ਆਪਾਂ ਵਲੌਗਸ ਪਾਉਂਦੇ ਰਵਾਂਗੇ। ਤੁਸੀਂ ਸਾਨੂੰ ਤੇ ਮੈਸੇਜ ਦੇ ਵਿੱਚ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਵੀ ਅਸੀਂ ਕਿੱਦਾਂ ਦੇ ਵਲੌਗ ਲੈ ਕੇ ਆਈਏ। Okay, bye bye.